ਇਹ ਤਸਵੀਰਾਂ ਪਠਾਨਕੋਟ ਦੀਆਂ ਨੇ, ਜਿੱਥੇ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। 26 ਫਰਵਰੀ ਨੂੰ GST ਦੀਆਂ ਤਰੁੱਟੀਆਂ, ਈ-ਵੇ ਬਿੱਲਾਂ ਅਤੇ ਤੇਲ ਕੀਮਤਾਂ ਦੇ ਵਿੱਚ ਲਗਾਤਾਰ ਵਾਧੇ ਦੇ ਵਿਰੋਧ ਦੇ ਵਿੱਚ Confederation of All India Traders ਨੇ BHART BAND ਦਾ ਸੱਦਾ ਦਿੱਤਾ ਸੀ। ਪੂਰੇ ਦੇਸ਼ ਦੇ ਵਿੱਚ ਬੰਦ ਦਾ ਅਸਰ ਨਹੀਂ ਦਿਖਾਈ ਦਿੱਤਾ। ਯਮੁਨਾ ਨਗਰ ਦੇ ਵਿੱਚ ਬਾਜ਼ਾਰ ਬੰਦ ਨਜ਼ਰ ਆਏ।
GST में मेरी भारत सरकार ने व्यापारी वर्ग को जान से मारने का न्योता दे दिया है। आज ऐसा ऐसा कानून बनाया है, व्यापारी को जेल होगी, व्यापारी को लूटा जाएगा। कल जगाधरी मेरा एक सुरिंदर कुमार पंजाबी धर्मशाला का जो अध्यक्ष है, उस पर 50 लाख रुपए का जुर्माना लगाया गया। उसके पास अपना घर भी नहीं है, वो कहाँ जाएगा? मैं सरकार से कह रहा हूं, सरकार या चेत जाए, नहीं व्यापारी चेता देंगे, व्यापारी बख्शेंगे नहीं। हरियाणा का ट्रेड टैक्स यमुनानगर का, मेरे हरियाणा के 11 निगमों में 3,50,000 व्यापारी अपनी, हो सकता है व्यापारी छोड़ दें।
ਲੁਧਿਆਣਾ ਦੇ ਵਿੱਚ ਵਪਾਰਕ ਐਸੋਸੀਏਸ਼ਨ ਨੇ GST ਦਫ਼ਤਰ ਦੇ ਵਿੱਚ ਮੰਗ ਪੱਤਰ ਸੌਂਪਿਆ। ਬੰਦ ਦੇ ਦਿੱਤੇ ਸੱਦੇ ਨੂੰ Punjab ਦੇ ਵਪਾਰੀਆਂ ਦਾ ਸਮਰਥਨ ਤਾਂ ਮਿਲਿਆ, ਪਰ ਬਾਜ਼ਾਰ ਬੰਦ ਨਹੀਂ ਕੀਤੇ ਗਏ।
ਦੇਖੋ, ਮੁਕਤਸਰ ਦੇ ਅੰਦਰ ਇਸ BHART BAND ਦਾ ਕੋਈ ਖਾਸ ਨਜ਼ਰ ਨਹੀਂ ਆ ਰਿਹਾ, ਜਿਸ ਕਰਕੇ ਲੋਕ ਪਹਿਲਾਂ ਹੀ ਪਰੇਸ਼ਾਨ ਬਹੁਤ ਹੈ, ਕਿਉਂਕਿ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਹੈ, ਜੋ ਗੱਲਾਂ ਬਾਤਾਂ ਹੈ, ਉਹਨਾਂ ਤੋਂ ਲੋਕ ਬਹੁਤ ਪਰੇਸ਼ਾਨ ਹੈ, ਕਿਉਂਕਿ ਜੋ ਰੋਜ਼ ਪੈਟਰੋਲ ਦੇ, ਡੀਜ਼ਲ ਦੇ, ਗੈਸ ਸਿਲੰਡਰਾਂ ਦੇ ਰੇਟ ਵੱਧ ਰਹੇ ਹੈ, ਉਹਦੇ ਤੋਂ ਇੰਨੇ ਕੁ ਪਰੇਸ਼ਾਨ ਹੈ ਕਿ ਲੋਕ ਸੋਚਦੇ ਹੈ ਕਿ ਸਰਕਾਰ ਕੁਛ ਨਾ ਕੁਛ ਇਹਨਾਂ ਤੇ ਸਾਨੂੰ ਰਾਹਤ ਦੇਵੇ, ਪਰ ਸਰਕਾਰ ਆਪ ਸੋਚਦੀ ਹੈ ਵੀ ਅਸੀਂ ਕੀ ਕਰੀਏ, ਪਰ ਇਹ ਗਲਤ ਹੈ। ਜੇ ਪਬਲਿਕ ਬਾਰੇ ਸਰਕਾਰ ਨਹੀਂ ਸੋਚਦੀ ਤਾਂ ਪਬਲਿਕ ਹੋਰ ਸਰਕਾਰ ਬਾਰੇ ਵੀ ਕੀ ਸੋਚੂਗੀ? ਜਿਸ ਕਰਕੇ ਅਸੀਂ ਵਪਾਰ ਮੰਡਲ ਦੇ ਨਾਲ ਹਾਂ। ਸਾਨੂੰ ਵਪਾਰ ਮੰਡਲ ਦੇ ਹਰੇਕ ਤਰ੍ਹਾਂ ਦੀ ਗੱਲ ਨਾਲ ਸਹਿਮਤੀ ਹੈ। ਜੋ ਅਸੀਂ ਚਾਹੁੰਦੇ ਹਾਂ, ਵਪਾਰ ਮੰਡਲ ਵੀ ਅਸੀਂ ਕਹਿੰਦੇ ਹਾਂ ਵੀ ਸਾਡੇ ਨਾਲ ਸਹਿਮਤ ਹੈ, ਪਰ ਅਸੀਂ ਉਹਨਾਂ ਨੂੰ ਇਹ ਕਹਿੰਦੇ ਹਾਂ ਕਿ ਜਿਹੜਾ ਇਹ ਬੰਦ ਦਾ ਸੱਦਾ ਸੀ, ਉਹਦਾ ਅਸਰ ਓਨਾ ਨਹੀਂ ਪਿਆ ਜਿੰਨਾ ਪੈਣਾ ਚਾਹੀਦਾ ਸੀ।
ਫॉर GST the problem ਵਾਸਤੇ, ਜਿਹੜੀ GST ਅੱਜ ਵਪਾਰੀਆਂ ਦੇ ਉੱਤੇ ਤਲਵਾਰ ਲਟਕ ਰਹੀ ਹੈ ਔਰ ਅਫਸਰਾਸ਼ਾਹੀ ਵੱਧ ਰਹੀ ਹੈ ਔਰ ਵਪਾਰੀਆਂ ਦਾ ਵਪਾਰ ਖਤਮ ਹੋ ਰਿਹਾ ਔਰ GST ਦੀ ਤਲਵਾਰਾਂ ਵੱਧ ਰਹੀਆਂ। ਅਸੀਂ ਅੱਜ ਮੰਗ ਕੀਤੀ ਹੈ ਕਿ ਅਗਰ ਤੁਸੀਂ 900, 950, 1000 ਅਮੈਂਡਮੈਂਟ ਕਰ ਸਕਦੇ ਹੋ ਤਾਂ ਵਪਾਰੀਆਂ जो भी रिटर्न भरते हैं उनको अमेंडमेंट करने की प्रोविजन क्यों नहीं है? क्या व्यापारी चोर है? व्यापारी फुल टैक्स देना चाहता है, लेकिन टैक्स दे भी रहा है, लेकिन उनके ऊपर धक्के से और अपनी हुकूमत चला के या अफसराशाही दिखा के टैक्स लेता जावे, ये व्यापारी बर्दाश्त नहीं करेगा।
ਕੇਂਦਰ ਸਰਕਾਰ ਖਿਲਾਫ ਹਰ ਵਰਗ ਦਾ ਰੋਸ ਹੈ। ਹਰ ਵਰਗ ਆਪੋ ਆਪਣੇ ਤਰੀਕੇ ਦੇ ਨਾਲ ਸਰਕਾਰ ਤੋਂ ਮੰਗਾਂ ਮਨਵਾਉਣ ਦੇ ਲਈ ਪ੍ਰਦਰਸ਼ਨ ਕੀਤੇ ਜਾ ਰਹੇ ਨੇ।